ਕੁਝ ਔਰਤਾਂ ਨਾ ਆਪਣੇ ਬੰਦੇ ਦੀ ਮਜਬੂਰੀ ਸਮਝ ਕੇ ਨਾ ਤੇ ਫਿਰ ਉਹਦੇ ਨਾਲ ਕੰਮ ਕਰਵਾਉਂਦੀਆਂ ਨੇ। ਸੱਚੀ ਯਾਰ, ਔਰਤਾਂ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਤੁਸੀਂ ਸਰੀਰ ਦੇਖੋ ਬਜ਼ੁਰਗ ਦਾ ਕਿਹੜੇ ਹਾਲਾਤਾਂ ਦੇ ਵਿੱਚ ਆ, ਤੇ ਫਿਰ ਵੀ ਆਪਣੇ ਪਰਿਵਾਰ ਦੇ ਲਈ ਨਾ ਪੱਠੇ ਲੈ ਕੇ ਆਇਆ ਖੇਤੋਂ। ਉਮਰ ਭਾਵੇਂ ਕਿੰਨੀ ਹੀ ਹੋਵੇ, ਪਰ ਆਪਣੇ ਪਰਿਵਾਰ ਦੀ ਨਾ ਸਭ ਤੋਂ ਵੱਧ ਫਿਕਰ ਕਰਦਾ ਹੁੰਦਾ ਬੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕਈ ਵੀਰਾਂ ਦੀ ਨਾ ਇਦਾਂ ਦੀ ਸੋਚ ਹੁੰਦੀ ਆ ਵੀ ਹੋਰਾਂ ਦੇ ਲਈ ਭਲਾ ਸੋਚਦੇ ਹੁੰਦੇ ਨੇ। ਇਹ ਵੀਰ ਨੇ ਨਾ ਇਹ ਪੁਰਾਣੇ ਨਲਕੇ ਨੂੰ ਦੇਖੋ ਯਾਰ, ਕਿੰਨੀ ਵਧੀਆ ਸਫਾਈ ਕੀਤੀ ਆ। ਸੱਚੀ ਯਾਰ, ਇਹਨਾਂ ਵੀਰਾਂ ਖਾਤਰ ਨਾ ਦਿਲੋਂ ਸਲੂਟ ਆ ਵੀ ਜਿਹੜੇ ਇਦਾਂ ਦੇ ਕੰਮ ਕਰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਉੱਤੋਂ ਉੱਤੋਂ ਤਾਂ ਕਿਸਾਨ ਬੜੇ ਕਹਾਉਂਦੇ ਦੇਖੇ ਨੇ, ਅਸਲੀ ਕਿਸਾਨ ਤਾਂ ਬਈ ਆਹ ਗਾ ਜਿਹੜਾ 25 ਪਸ਼ੂਆਂ ਨੂੰ ਪਾਲਦਾ, ਕੱਖ ਪੱਠਾ ਵੱਢ ਕੇ ਨਾ ਆਪ ਹੀ ਪਸ਼ੂਆਂ ਦੀ ਸੰਭਾਲ ਕਰਦਾ ਤੇ ਆਪਣੇ ਕੰਮ ਦੀ ਜ਼ਿੰਮੇਵਾਰੀ ਫੁੱਲ ਸਮਝਦਾ। ਅਸਲੀ ਕਿਸਾਨ ਤਾਂ ਬਈ ਇਹਨੂੰ ਕਹਿੰਦੇ ਨੇ ਜਿਹੜੇ ਸਖਤ ਮਿਹਨਤ ਕਰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।